ਲਵਾਰਸ ਹੋਏ ਬੈਠੇ ਆ, ਸਾਡੀ ਕੋਈ ਆਵਾਜ਼ ਉਠਾਉਣ ਵਾਲੇ ਕੋਈ ਨਹੀਂ ਹੈਗਾ ਲੋਕ ਸਭਾ ਦੇ ਵਿੱਚ। ਅਸੀਂ ਕਿੱਧਰ ਨੂੰ ਜਾਈਏ?
ਆਰਜੀ ਤੌਰ ਤੇ ਉਹਨਾਂ ਨੂੰ ਜਿਹੜਾ ਸੈਸ਼ਨ ਦੇ ਵਿੱਚ ਲਿਆਂਦਾ ਜਾਵੇ, ਜਿਵੇਂ ਅੱਗੇ ਲਿਆ ਕੇ ਸਹੁੰ ਚੁਕਾਈ ਉਸੇ ਤਰ੍ਹਾਂ ਹੀ ਲਿਆ ਕੇ ਉੱਥੇ ਗੱਲ ਰੱਖਣ ਦਾ ਇੱਕ ਮੌਕਾ ਦਿੱਤਾ ਜਾਵੇ।
Khadoor ਸਾਹਿਬ ਲੋਕ ਸਭਾ ਹਲਕੇ ਦੇ ਲੋਕਾਂ ਦਾ ਸ਼ਿਕਵਾ ਹੈ ਕਿ ਉਹਨਾਂ ਦੀ ਆਵਾਜ਼ ਸੰਸਦ ਦੇ ਮੌਜੂਦਾ ਬਜਟ ਸੈਸ਼ਨ ਵਿੱਚ ਚੁੱਕੀ ਨਹੀਂ ਜਾ ਰਹੀ। ਦਰਅਸਲ ਲੋਕਾਂ ਦਾ ਕਹਿਣਾ ਹੈ ਕਿ ਉਹ ਵਿਕਾਸ ਦੀ ਰਾਹ ਤੱਕ ਰਹੇ ਨੇ, ਪਰ ਉਹਨਾਂ ਦੇ ਲੋਕ ਸਭਾ ਮੈਂਬਰ ਜੇਲ੍ਹ ਵਿੱਚ ਬੰਦ ਨੇ। ਹਾਲ ਹੀ ਵਿੱਚ ਹੋਈਆਂ ਲੋਕ ਸਭਾ ਚੋਣਾਂ ਵਿੱਚ ਜੇਲ੍ਹ ਵਿੱਚ ਬੈਠੇ ਅੰਮ੍ਰਿਤਪਾਲ ਸਿੰਘ ਨੇ ਕਰੀਬ ਇੱਕ ਲੱਖ ਸਤਾਨਵੇਂ ਹਜ਼ਾਰ ਵੋਟਾਂ ਨਾਲ ਇਸ ਹਲਕੇ ਤੋਂ ਜਿੱਤ ਪ੍ਰਾਪਤ ਕੀਤੀ ਸੀ, ਪਰ ਫਿਲਹਾਲ ਉਹ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਨੇ। Khadoor ਸਾਹਿਬ ਲੋਕ ਸਭਾ ਹਲਕੇ ਵਿੱਚ ਫਿਰੋਜ਼ਪੁਰ, ਤਰਨਤਾਰਨ ਅਤੇ ਅੰਮ੍ਰਿਤਸਰ ਜ਼ਿਲ੍ਹਿਆਂ ਦੇ ਕਈ ਪਿੰਡ ਅਤੇ ਸ਼ਹਿਰ ਪੈਂਦੇ ਨੇ।
ਅਸੀਂ ਕਹਿੰਦੇ ਵੀ ਅਸੀਂ ਇਸ ਜਿਹੜੇ ਆਪਣੇ ਲੋਕ Khadoor sahib ਹਲਕੇ ਤੋਂ ਮੰਗ ਕਰਦੇ ਹਾਂ ਕਿ ਤੁਰੰਤ ਜਿਵੇਂ ਦੂਜੇ ਪੰਜ ਸੌ ਤਰਤਾਲੀ ਐਮਪੀ ਜੇ ਬੰਦੇ ਜਿਹੜੇ ਮਤਲਬ ਸੰਸਦ ਮੈਂਬਰ ਨੇ, ਉਹ ਆਪਣੇ ਹਲਕਿਆਂ ਦੀ ਆਵਾਜ਼ ਉਠਾ ਰਹੇ ਨੇ, ਤੁਰੰਤ ਸਰਕਾਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ ਕਰੇ ਤਾਂ ਕਿ ਉਹ ਆਪਣੇ ਹਲਕੇ ਦੀਆਂ ਜਿਹੜੀਆਂ ਮੰਗਾਂ ਨੇ ਉਹ ਆਪਣੇ ਜਿਹੜੇ ਸੰਸਦ ਦੇ ਵਿੱਚ ਰੱਖ ਸਕਣ।
ਜਿਹੜੀ ਸਾਡੀਆਂ ਇਸ ਹਲਕੇ ਦੀਆਂ ਡਿਮਾਂਡਾਂ, ਚਾਹੇ ਕੋਈ ਨੈਸ਼ਨਲ ਹਾਈਵੇ ਆ, ਚਾਹੇ ਕੋਈ ਸਾਡੇ ਇਲਾਕੇ ਲਈ ਕੋਈ ਬਿਜਲੀ ਦੇ ਪ੍ਰੋਜੈਕਟ ਆ, ਚਾਹੇ ਕੋਈ ਸੈਂਟਰ ਨਾਲ ਹੋਰ ਰੇਲਵੇ ਦੇ ਪ੍ਰੋਜੈਕਟ ਆ, ਹੋਰ ਵੀ ਪ੍ਰੋਜੈਕਟ ਬਹੁਤ ਆ ਮੇਰੇ, ਮੈਨੂੰ ਯਾਦ ਆ, ਜੇ ਨਾਂ ਲਵਾਂਗੇ ਤਾਂ ਬਹੁਤ ਲੰਮੀ ਵੀਡੀਓ ਹੋ ਜੂਗੀ। ਉਹ ਤਾਂ ਹੀ ਬਣਨਗੇ ਕਿ ਸਾਡਾ ਜਿਹੜਾ ਇੱਕ ਨੁਮਾਇੰਦਾ ਪਾਰਲੀਮੈਂਟ ਦੇ ਵਿੱਚ ਚੁਣ ਕੇ ਭੇਜਿਆ, ਸੈਂਟਰ ਸਰਕਾਰ ਦੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਦਾ, ਜਿਹੜਾ ਕਾਨੂੰਨ ਮੁਤਾਬਕ ਆ ਉਹ 'ਤੇ ਕੋਈ ਧਾਰਾ ਲੱਗੀਆਂ ਧਾਰਾਵਾਂ 'ਚ ਕੇਸ ਚੱਲੀ ਜਾਵੇ, ਐਨ ਐਸ ਏ ਖਤਮ ਕੀਤੀ ਜਾਵੇ। ਜੇ ਨਹੀਂ ਸਰਕਾਰ ਕਰਦੀ ਗੀ ਤੇ ਆਰਜੀ ਤੌਰ ਤੇ ਉਹਨਾਂ ਨੂੰ ਜਿਹੜਾ ਸੈਸ਼ਨ ਦੇ ਵਿੱਚ ਲਿਆਂਦਾ ਜਾਵੇ, ਜਿਵੇਂ ਅੱਗੇ ਲਿਆ ਕੇ ਸਹੁੰ ਚੁਕਾਈ ਉਸੇ ਤਰ੍ਹਾਂ ਹੀ ਲਿਆ ਕੇ ਉੱਥੇ ਗੱਲ ਰੱਖਣ ਦਾ ਇੱਕ ਮੌਕਾ ਦਿੱਤਾ ਜਾਵੇ।
ਜਲੰਧਰ ਤੋਂ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਸੈਸ਼ਨ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਵਿੱਚ ਬੰਦ ਕੀਤੇ ਜਾਣ ਦਾ ਮੁੱਦਾ ਚੁੱਕਿਆ ਸੀ।
बीस लाख लोगों द्वारा पंजाब में Mener parliment चुना गया और वो एन एस ए लगाकर अंदर रखा हुआ है।
ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਅੰਮ੍ਰਿਤਪਾਲ ਸਿੰਘ ਉੱਪਰ ਐਨ ਐਸ ਏ ਲਗਾਏ ਜਾਣ ਦਾ ਵਿਰੋਧ ਕੀਤਾ ਸੀ। ਅੰਮ੍ਰਿਤਪਾਲ ਸਿੰਘ ਉੱਪਰ ਐਨ ਐਸ ਏ ਲਗਾਏ ਜਾਣ ਨੂੰ ਲੈ ਕੇ ਸਿਆਸਤ ਭਖੀ ਹੋਈ ਏ, ਪਰ ਹਲਕੇ ਦੇ ਲੋਕ ਗਿਲਾ ਕਰ ਰਹੇ ਨੇ ਕਿ ਉਹਨਾਂ ਦੇ ਬੁਨਿਆਦੀ ਸਹੂਲਤਾਂ ਦੇ ਕੰਮ ਵੀ ਰੁਕੇ ਹੋਏ ਨੇ। ਇਸ ਲਈ ਕੇਂਦਰ ਸਰਕਾਰ ਨੂੰ ਇਸ ਮਸਲੇ ਦਾ ਹੱਲ ਕਰਨਾ ਚਾਹੀਦਾ ਹੈ।
ਚਾਰ ਸਾਢੇ ਚਾਰ ਲੱਖ ਬੰਦੇ ਨੇ ਵੋਟ ਪਾਈ, ਸਾਰੇ ਲਵਾਰਸ ਹੋਏ ਬੈਠੇ ਆ। ਸਾਡੀ ਕੋਈ ਆਵਾਜ਼ ਉਠਾਉਣ ਵਾਲੇ ਕੋਈ ਨਹੀਂ ਹੈਗਾ ਲੋਕ ਸਭਾ ਦੇ ਵਿੱਚ। ਅਸੀਂ ਕਿੱਧਰ ਨੂੰ ਜਾਈਏ? ਸਾਨੂੰ ਸਾਨੂੰ ਪੁੱਛਦੇ ਕੋਈ ਨਹੀਂ ਇੱਥੇ। ਜਿਹੜਾ ਚਾਰ ਸਾਢੇ ਚਾਰ ਲੱਖ ਬੰਦੇ ਨੇ ਵੋਟ ਪਾਈ ਆ ਤੇ ਉਹਦੀ ਆਵਾਜ਼ ਉਠਾਉਣ ਵਾਲਾ ਕੋਈ ਨਹੀਂ। ਹੁਣ ਚੰਨੀ ਜਲੰਧਰ ਤੋਂ ਆਇਆ, ਉਹਨੇ ਜਲੰਧਰ ਦੀ ਆਵਾਜ਼ ਉਠਾਉਣੀ, ਜਲੰਧਰ ਦੀ ਆਵਾਜ਼ ਉਠਾ ਰਿਹਾ, ਤੇ ਸਾਡੇ Khadoor sahib ਹਲਕੇ ਦੀ ਆਵਾਜ਼ ਕੌਣ ਉਠਾਏਗਾ?
ਕੰਮਾਂ ਕਾਰਾਂ ਦਾ ਚੱਕਰ ਸਾਡੇ ਕੋਲ ਹੈਗਾ ਜੀ, ਹੁਣ ਹੋਰ ਤਾਂ ਕੋਈ ਹੈ ਨਹੀਂ। ਹੁਣ ਜਾ ਕੇ ਅਸੀਂ ਬਾਪੂ ਜੀ ਕੋਲ ਜਾਂਦੇ ਹਾਂ ਤੇ ਬਾਪੂ ਜੀ ਦੇ ਕੋਲ ਬਜ਼ੁਰਗ ਨੇ, ਤੇ ਬਾਪੂ ਜੀ ਕਿਤੇ ਡਮਰੂਗੜ੍ਹ ਗਏ ਹੁੰਦੇ ਨੇ ਤੇ ਕਦੇ ਕਿਤੇ ਕਿਤੇ ਹੁੰਦੇ ਨੇ, ਤੇ ਸਾਡੇ ਕੋਲ ਇੱਕ ਹੀ ਉਮੀਦ ਜਿਹੜੀ ਆ ਬਾਪੂ ਜੀ ਹੈ, ਤੇ ਬਾਪੂ ਜੀ ਸਾਡਾ ਇਹ ਕਰ ਨਹੀਂ ਸਕਦੇ ਕਿਉਂਕਿ ਬਹੁਤ ਬਜ਼ੁਰਗ ਨੇ।
ਅੰਮ੍ਰਿਤਪਾਲ ਸਿੰਘ ਸਿੱਖਾਂ ਲਈ ਖਾਲਿਸਤਾਨ ਦੀ ਵਕਾਲਤ ਕਰਦੇ ਨੇ। ਪੁਲਿਸ ਨੇ ਅੰਮ੍ਰਿਤਪਾਲ ਸਿੰਘ ਨੂੰ ਚੌਵੀ ਅਪ੍ਰੈਲ ਦੋ ਹਜ਼ਾਰ ਤੇਈ ਨੂੰ ਜ਼ਿਲ੍ਹਾ ਮੋਗਾ ਦੇ ਰੋਡੇ ਪਿੰਡ ਤੋਂ ਗ੍ਰਿਫਤਾਰ ਕੀਤਾ ਸੀ। ਅੰਮ੍ਰਿਤਪਾਲ ਸਿੰਘ ਨੇ ਐਮਪੀ ਵਜੋਂ ਸਹੁੰ ਵੀ ਸਖਤ ਸੁਰੱਖਿਆ ਵਿੱਚ ਪੈਰੋਲ ਮਿਲਣ ਤੋਂ ਬਾਅਦ ਹੀ ਚੁੱਕੀ ਸੀ।